ਇੱਥੇ ਲੱਗੀ ਹੈ ਜੀ ਆਪਣੇ ਕੋਲ ਕਰੇਲਿਆਂ ਦੀ ਵੇਲ ਤੇ ਦੇਖੋ ਕਿੰਨੇ ਸੋਹਣੇ ਸੋਹਣੇ ਕਰੇਲੇ ਲੱਗੇ ਹੋਏ ਨੇ। ਕੁਝ ਕੁ ਤਾਂ ਹਜੇ ਛੋਟੇ ਨੇ ਤੇ ਕੁਛ ਕੁ ਹੋ ਗਏ ਵੱਡੇ ਤੋੜਨ ਲਾਇਕ, ਕੁਛ ਕੁ ਹਜੇ ਛੋਟੇ ਛੋਟੇ ਜਿਹੇ ਹੀ ਨੇ। ਤੇ ਇਹ ਸ਼ਾਮ ਦਾ ਟਾਈਮ ਹੈ ਤਾਂ ਇਹਨਾਂ ਦੇ ਜਿਹੜੇ ਫੁੱਲ ਹੈ ਇਸ ਟਾਈਮ ਨਜ਼ਰ ਨਹੀਂ ਆ ਰਹੇ, ਨਹੀਂ ਤਾਂ ਫੁੱਲ ਦਿਨੇ ਖਿੜਦੇ ਹੁੰਦੇ ਆ। ਆਹ ਦੇਖੋ, ਇੱਕ ਛੋਟਾ ਜਿਹਾ ਫੁੱਲ ਖਿੜਿਆ ਹੋਇਆ। ਇਸ ਤਰ੍ਹਾਂ ਦੇ ਪਹਿਲਾਂ ਇਹਨਾਂ ਨੂੰ ਫੁੱਲ ਲੱਗਦੇ ਨੇ, ਇਹ ਫੁੱਲਾਂ ਨੂੰ ਬਾਅਦ ਚ ਫਿਰ ਲੱਗਦੇ ਆ ਕਰੇਲੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੱਗੇ ਹੋਏ ਆ ਹੁਣ ਤਾਂ, ਛੋਟੇ ਛੋਟੇ ਸੀਗੇ ਪਹਿਲਾਂ, ਨਹੀਂ ਮੈਂ ਵੀਡੀਓ ਬਣਾਈ ਸੀ ਤੇ ਮੈਂ ਕਿਹਾ ਚਲੋ ਇੱਕ ਛੋਟੀ ਜਿਹੀ ਕਲਿੱਪ ਬਣਾ ਲਈਏ। ਕੱਲ੍ਹ ਨੂੰ ਦੇਖਦੇ ਹਾਂ, ਕਰਾਂਗੇ ਇਹਨਾਂ ਨੂੰ ਹਾਰਵੈਸਟ ਦਿਨ ਦੇ ਟਾਈਮ। ਘਰ ਦੇ ਕਰੇਲੇ, ਇਹ ਘਰ ਦੇ ਬੀਜ ਤੋਂ ਹੀ ਲਗਾਏ ਸੀ ਮੈਂ। ਮੇਰੇ ਕੋਲ ਬੀਜ ਸੀਗਾ ਕਰੇਲਿਆਂ ਦੇ ਵਿੱਚ ਪੱਕਾ ਹੋਇਆ ਬੀਜ ਨਿਕਲ ਗਿਆ ਸੀ, ਉਹ 'ਚੋਂ ਹੀ ਲਗਾ ਲਈ ਸੀ ਮੈਂ। ਦੋ ਵੇਲਾਂ ਲੱਗ ਗਈਆਂ ਇਹ। ਕਾਫੀ ਸਾਰੇ ਬੀਜ ਪਾਏ ਸੀਗੇ ਪਰ ਦੋ ਹੀ ਵੇਲਾਂ ਜਿਹੜੀਆਂ ਇਹ ਨਿਕਲੀਆਂ ਸੀ। ਬਸ ਕਿੰਨੇ ਸੋਹਣੇ ਲੱਗ ਰਹੇ ਹਨ। ਆਪਣੇ ਹੱਥ ਨਾਲ ਜਿਹੜੀ ਚੀਜ਼ ਲਗਾਈ ਹੋਵੇ ਤੇ ਉਹ ਵਧੀਆ ਗਰੋ ਕਰ ਜੇ, ਕਿੰਨੀ ਮਨ ਨੂੰ ਸ਼ਾਂਤੀ ਮਿਲਦੀ ਆ। ਇੱਥੇ ਹੈ ਜੀ ਸੰਡੇ ਸਵੇਰ ਸੱਤ ਵਜੇ ਦਾ ਟਾਈਮ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਚੈਨਲ ਤੇ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਇੱਥੇ ਲੱਗਿਆ ਹੋਇਆ ਸੀ ਗੁਲਾਬਾਸ ਦਾ ਫਲਾਵਰ, ਜਿਹੜੇ ਆ ਇਹਨੂੰ ਬਹੁਤ ਦੇਰ ਤੋਂ ਫਲਾਵਰ ਨਹੀਂ ਲੱਗ ਰਹੇ ਸੀਗੇ ਤੇ ਇਹ ਫਲਾਵਰ ਸਰਦੀਆਂ ਜਿਵੇਂ ਜਿਵੇਂ ਸ਼ੁਰੂ ਹੁੰਦੀਆਂ ਨੇ ਨਾ, ਉਵੇਂ ਉਵੇਂ ਹੀ ਲੱਗਣੇ ਸ਼ੁਰੂ ਹੁੰਦੇ ਆ ਤੇ ਇਹ ਧੁੱਪ ਤੇ ਨਹੀਂ ਆਉਂਦੇ। ਦੇਖੋ, ਇਹਨਾਂ ਦੇ ਬੀਜ ਵੀ ਬਣਨੇ ਸ਼ੁਰੂ ਹੋ ਗਏ ਆ। ਆ ਬਲੈਕ ਬਲੈਕ ਕਲਰ ਦਾ ਜਿਹੜਾ ਇਹ ਬੀਜ ਹੈ, ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਬੀਜ ਨੂੰ ਇਸ ਤਰ੍ਹਾਂ ਉਤਾਰ ਲਓ ਤੇ ਇਹ ਜਿਹੜਾ ਬੀਜ ਹੈ ਸਟੋਰ ਕਰਕੇ ਰੱਖ ਸਕਦੇ ਹਾਂ।
ਇਹ ਜਿਹੜੇ ਫਲਾਵਰ ਨੇ ਸ਼ਾਮ ਨੂੰ ਹੀ ਖਿਲਦੇ ਨੇ, ਧੁੱਪ 'ਚ ਨਹੀਂ ਖਿਲਦੇ, ਇਸ ਕਰਕੇ ਇਹਨੂੰ ਰਾਤ ਦੀ ਰਾਣੀ ਵੀ ਕਹਿ ਦਿੰਦੇ ਨੇ।
ਬਹੁਤ ਸਾਰੇ ਨੇ, ਇਹ ਸਾਰੇ ਬੀਜ ਹੀ ਬਣਨਗੇ। ਦੇਖੋ ਕਿੰਨੇ ਸੋਹਣੇ ਲੱਗਦੇ ਆ ਇਹ ਫਲਾਵਰ। ਤਿੰਨ ਚਾਰ ਬੂਟੇ ਲੱਗੇ ਹੋਏ ਆ ਇਹ ਤੇ ਗਿਰ ਗਿਆ ਸੀ ਸਾਰਾ, ਫਿਰ ਮੈਂ ਸਾਰਾ ਇਹਨੂੰ ਰੱਸੀ ਨਾਲ ਬੰਨਿਆ, ਹੈਵੀ ਹੋ ਗਿਆ ਸੀਗਾ। ਇੱਧਰ ਪੱਥਰ ਚੱਟ ਲੱਗਿਆ ਹੋਇਆ। ਇੱਧਰ ਆਪਣੀ ਹਲਦੀ, ਜਿਹੜੀ ਮੈਂ ਤੁਹਾਨੂੰ ਮੇਨ ਅਪਡੇਟ ਦੇਣੀ ਸੀਗੀ, ਬਹੁਤ ਦੇਰ ਹੋ ਗਈ ਸੀ ਹਲਦੀ ਦੀ ਅਪਡੇਟ ਨਹੀਂ ਦਿੱਤੀ ਸੀਗੀ। ਆ ਲੱਗਿਆ ਹੋਇਆ ਅਨਾਜ ਬੋ, ਇਹਦੀ ਚਟਨੀ ਬਹੁਤ ਵਧੀਆ ਬਣਦੀ ਆ।
ਇੱਧਰ ਪਤਾ ਨਹੀਂ ਕਿੱਥੋਂ ਤੁਲਸੀ ਦਾ ਬੀਜ ਆ ਗਿਆ ਵਿੱਚ। ਤੁਲਸੀ ਜੀ ਆਪਣੇ ਆਪ ਹੀ ਗਰੋ ਹੋ ਗਈ ਇਹਦੇ ਵਿੱਚ, ਗਮਲੇ ਦੇ ਵਿੱਚ। ਅੱਜ ਸੰਡੇ ਆ, ਟ੍ਰੈਫਿਕ ਥੋੜਾ ਘੱਟ ਸੀਗਾ। ਮੈਂ ਕਿਹਾ ਚਲੋ ਅੱਜ ਮੈਂ ਥੋੜੀ ਜਿਹੀ ਵੀਡੀਓ ਬਣਾ ਲਾਂ, ਨਹੀਂ ਤਾਂ ਟਾਈਮ ਹੀ ਨਹੀਂ ਲੱਗਦਾ। ਇੱਥੇ ਇੱਕ ਗਮਲਾ ਪਿਆ ਸੀ ਵੱਡਾ, ਉਹ ਕੋਈ ਆਟੋ ਵਾਲਾ ਤੋੜ ਗਿਆ, ਸਾਰਾ ਆ ਵੀ ਖਰਾਬ ਕਰ ਗਿਆ ਸੀਗਾ। ਬੈਕ ਕਰ ਰਿਹਾ ਸੀ ਆਟੋ, ਉਹਨੇ ਸਾਰਾ ਗਮਲਾ ਵੀ ਤੋੜਤਾ। ਹਾਂ, ਫਿਰ ਮੈਂ ਪੋਲੀਥੀਨ ਦੀ ਜਿਹੜੀ ਬੋਰੀ ਜੀ ਹੈ ਇਹਦੇ ਵਿੱਚ ਲਗਾਇਆ ਹਲਦੀ ਦਾ ਪਲਾਂਟ। ਇਹਨੂੰ ਹਜੇ ਟਾਈਮ ਲੱਗੂਗਾ ਗਰੋ ਹੋਣ ਨੂੰ, ਹਲਦੀ ਹਜੇ ਟਾਈਮ ਲਊਗੀ, ਤਿੰਨ ਚਾਰ ਮਹੀਨੇ ਹਜੇ ਲਊਗੀ, ਕਿਉਂਕਿ ਇਸ ਵਾਰ ਮੈਂ ਲੇਟ ਲਗਾਈ ਹਲਦੀ। ਆ ਗ੍ਰੀਨ ਗ੍ਰੀਨ ਨੇ ਨਾ ਜਿਹੜੇ ਸਾਰੇ, ਇਹ ਬਲੈਕ ਹੋ ਕੇ ਇਹਨਾਂ ਦੇ ਬੀਜ ਬਣ ਜਾਣਗੇ। ਗਿਰ ਵੀ ਜਾਂਦੇ ਨੇ ਵਿੱਚੋਂ, ਕਈ ਵਾਰ ਮੈਂ ਨਹੀਂ ਧਿਆਨ ਦਿੰਦੀ ਨਾ, ਬਾਹਰ ਨਾ ਆ ਪਾਵਾਂ ਦੇਖਣ ਵਾਸਤੇ, ਤੇ ਗਿਰ ਵੀ ਜਾਂਦੇ ਨੇ। ਵਧੀਆ ਲੱਗਦੀ ਹੈ ਨਾ ਗ੍ਰੀਨਰੀ। ਕਮੈਂਟ ਕਰਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਫਲਾਵਰ ਕਿਵੇਂ ਦੇ ਲੱਗੇ। ਕਾਲੀ ਮਿਰਚ ਦੇ ਦਾਣੇ ਵਰਗਾ ਬੀਜ ਹੁੰਦਾ ਇਹਨਾਂ ਦਾ। ਹੌਲੀ ਹੌਲੀ ਲਗਾ, ਜਿੰਨੇ ਵੀ ਬਲੈਕ ਹੋਣਗੇ ਨਾ ਲਾਹ ਕੇ ਆਪਾਂ ਸਾਰੇ ਸਟੋਰ ਕਰਦੇ ਰਵਾਂਗੇ ਇਹਨਾਂ ਨੂੰ, ਤੇ ਨੈਕਸਟ ਈਅਰ ਫੇਰ ਲਗਾ ਦਾਂਗੇ। ਬਾਕੀ ਕੁਛ ਨੇੜੇ ਦੇ ਪਾਰਕ ਵਿੱਚ ਵੀ ਲਗਾਵਾਂਗੇ, ਵਧੀਆ ਲੱਗਦੇ ਆ ਲੱਗੇ ਹੋਏ।
ਇੱਥੇ ਦੇਣ ਜਾ ਰਹੇ ਹਾਂ ਜੀ ਛੱਤ ਦੇ ਛੋਟੇ ਜਿਹੇ ਮਿੰਨੀ ਗਾਰਡਨ ਦੀ ਅਪਡੇਟ, ਤੇ ਵੀਡੀਓ ਨੂੰ ਹਾਈਪ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਪੂਰੀ ਜ਼ਰੂਰ ਵਾਚ ਕਰਨਾ।
ਇਹ ਹੈਗਾ ਆ ਬਟਰਫਲਾਈ ਫਲਾਵਰ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਹੋਇਆ ਪਿਆ ਹੁਣ। ਬਟਰਫਲਾਈ ਪਲਾਂਟ ਕਹਿੰਦੇ ਆ ਇਹਨੂੰ। ਇਹ ਹੈਗਾ ਜ਼ੇਡ ਪਲਾਂਟ। ਤੇ ਆਹ ਵਾਲਾ ਦੇਖੋ, ਗਮਲਾ ਨਾ ਇੱਟਾਂ ਦੇ ਉੱਤੇ ਰੱਖਤਾ ਮੈਂ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਇਹ ਹੁਣ ਇਸ ਟਾਈਮ, ਕਿੰਨਾ ਪਿਆਰਾ ਲੱਗ ਰਿਹਾ ਆ। ਅੱਜ ਕੀਤੀ ਸੀਗੀ ਥੋੜੀ ਜਿਹੀ ਸਾਫ ਸਫਾਈ ਗਾਰਡਨ ਦੀ। ਆਹ ਤਾਂ ਬਸ ਹੁਣ ਖਤਮ ਹੀ ਆ। ਕਰਮੂਹੇ ਦਾ ਸਾਗ, ਇਹ ਹੁਣ ਗਰਮੀਆਂ 'ਚ ਹੀ ਹੁੰਦਾ ਹੁੰਦਾ, ਸਰਦੀਆਂ 'ਚ ਨਹੀਂ। ਇਹਦੇ ਵਿੱਚ ਨਾ ਕੁਛ ਕੀੜਾ ਕੀੜਾ ਜਿਹਾ ਪੈ ਗਿਆ ਸੀਗਾ, ਬਸ ਮੈਂ ਇੱਦਾਂ ਹੀ ਛੱਡਤਾ। ਇਹਨੂੰ ਫਲਾਵਰ ਬੜੇ ਸੋਹਣੇ ਆਉਂਦੇ ਆ, ਪਰ ਮੈਂ ਕਿਹਾ ਚਲੋ ਬੀਜ ਵਗੈਰਾ ਅਗਰ ਬਣਨਾ ਹੋਊਗਾ ਤਾਂ ਬਣ ਜਾਊਗਾ। ਆ ਦੇਖੋ ਡੋਡੀਆਂ ਜਿਹੀਆਂ ਲੱਗ ਰਹੀਆਂ ਨੇ ਇਹਨੂੰ, ਇੱਦਾਂ ਹੀ ਹੋ ਜਾਂਦਾ ਹੁੰਦਾ ਬਾਅਦ 'ਚ।
ਤੇ ਇੱਥੇ ਲਗਾਈ ਹੋਈ ਆ ਹਲਦੀ ਥੋੜੀ ਜੀ। ਆ ਹੈਗੀ ਅਦਰਕ। ਇਹ ਜਿਹੜਾ ਆ ਅਦਰਕ ਦਾ ਪਲਾਂਟ ਆ, ਇਹ ਨਹੀਂ ਵਧਿਆ, ਹੌਲੀ ਹੌਲੀ ਵੱਧ ਰਿਹਾ, ਪਤਾ ਨਹੀਂ ਕੀ ਚੱਕਰ ਆ। ਤੇ ਨਾਲ ਮਿਰਚਾਂ ਦਾ ਪਲਾਂਟ ਲਗਾਇਆ ਹੋਇਆ ਇੱਕ ਇੱਕ। ਇਹ ਹਲਦੀ ਜਿਹੜੀ ਤਾਂ ਲੇਟ ਹੋਈ ਆ, ਹਜੇ ਛੋਟੀ ਆ, ਕਿਉਂਕਿ ਇਹ ਲੇਟ ਲਗਾਈ ਸੀਗੀ, ਲੇਟ ਹੋਊਗੀ ਇਹ। ਹੁਣ ਦੇਖੋ ਇਸ ਸਾਲ ਪੱਟ ਹੁੰਦੀ ਹੈ ਕਿ ਅਗਲੇ ਸਾਲ ਹੀ ਪੱਟ ਹੋਊਗੀ ਹੁਣ ਇਹ। ਥੋੜੇ ਜਿਹੇ ਇੱਥੇ ਟਮਾਟਰਾਂ ਦੇ ਬੂਟੇ ਲਗਾਏ ਹੋਏ ਆ। ਇੱਥੇ ਆਹ ਕੰਮ ਖਰਾਬ ਹੋ ਗਿਆ ਸਾਡਾ ਇੱਕ, ਇਹ ਪਪੀਤਾ ਲਗਾਇਆ ਸੀਗਾ ਤੇ ਟਰਾਂਸਪਲਾਂਟ ਕੀਤਾ ਇਹਨੂੰ ਇਸ ਡਰਮ ਦੇ ਵਿੱਚ, ਉਸ ਤੋਂ ਬਾਅਦ ਇਹ ਸੁੱਕ ਗਿਆ। ਇਹ ਨਹੀਂ ਪਤਾ ਚੱਕਰ ਪਿਆ ਕੀ ਹੈ ਇਹਨੂੰ। ਇੱਥੇ ਲੱਗੀ ਹੋਈ ਹੈ ਕਰੇਲਿਆਂ ਦੀ ਵੇਲ, ਇਹ ਵੀ ਬਸ ਖਤਮ ਹੋ ਗਿਆ ਸੀਜ਼ਨ ਇਹਦਾ। ਤਿੰਨ ਕੁ ਵਾਰ ਕਰੇਲੇ ਤੋੜੇ ਹੋਣਗੇ ਅਸੀਂ ਇਹਦੇ ਤੋਂ, ਤੇ ਹੁਣ ਇਹ ਥਰਡ ਟਾਈਮ ਤੋੜਨ ਜਾ ਰਹੀ ਹਾਂ ਮੈਂ। ਮੈਂ ਅਸਲ 'ਚ ਛੱਤ ਤੇ ਇਹੀ ਤੋੜਨ ਆਈ ਸੀ, ਮੈਂ ਕਿਹਾ ਚਲੋ ਤੋੜ ਲਈਏ ਲਾਸਟ ਕਰੇਲੇ, ਇਸ ਤੋਂ ਬਾਅਦ ਤਾਂ ਇਹ ਵੇਲ ਖਤਮ ਹੀ ਆ, ਹੁਣ ਨਹੀਂ ਹੋ ਰਹੇ ਇਹ। ਦੇਖੋ ਇਸ ਤਰ੍ਹਾਂ ਦੇ ਹੋ ਕੇ ਨਾ ਸੁੱਕ ਜਾਂਦੇ ਆ ਹੁਣ, ਹੁਣ ਉਹ ਹੋ ਨਹੀਂ ਰਹੇ ਉਸ ਤਰ੍ਹਾਂ ਜਿਵੇਂ ਪਹਿਲਾਂ ਹੋ ਗਏ ਸੀਗੇ। ਹੁਣ ਜਿੰਨੇ ਲੱਗੇ ਆ ਬਸ ਮੈਂ ਤੋੜ ਲੈਣੇ ਆ। ਤੇ ਪਤਾ ਨਹੀਂ ਕੀੜਾ ਲੱਗ ਗਿਆ, ਪਤਾ ਨਹੀਂ ਕੀ ਹੋਇਆ ਇਹਨੂੰ, ਮਤਲਬ ਵੇਲ ਖਰਾਬ ਹੋ ਗਈ ਹੁਣ ਇਹ, ਫੁੱਲ ਵੀ ਨਹੀਂ ਨਿਕਲਦੇ। ਹੋ ਸਕਦਾ ਸੀਜ਼ਨ ਜਾ ਰਿਹਾ ਵਾ ਤਾਂ ਕਰਕੇ ਸੁੱਕ ਗਈ। ਤੇ ਇੱਧਰ ਲੱਗੇ ਹੋਏ ਆ ਕੁਛ ਕੁ ਤੁਲਸੀ ਦੇ ਪਲਾਂਟ ਤੇ ਦੋ ਗੁਲਾਬ ਦੇ। ਕਿੰਨਾ ਸੋਹਣਾ ਲੱਗ ਰਿਹਾ ਨਾ ਗੁਲਾਬ। ਇੱਧਰ ਲੱਗਿਆ ਹੈ ਕੜੀ ਪੱਤਾ, ਹੁਣ ਤਾਂ ਕਾਫੀ ਵੱਡਾ ਹੋ ਗਿਆ। ਕਿ ਜਿਹੜੇ ਪਲਾਂਟ ਸੀਗੇ ਮੈਂ ਇੱਧਰ ਸ਼ਿਫਟ ਕਰਤੇ, ਪਹਿਲਾਂ ਇਹ ਵੀ ਸਾਰੇ ਉਸ ਸਾਈਡ ਹੀ ਸੀਗੇ, ਹੁਣ ਮੈਂ ਸਾਰੇ ਇੱਧਰ ਹੀ ਸ਼ਿਫਟ ਕਰਤੇ ਨੇ। ਪਾਲਕ ਦੇ ਦੋ ਇੱਕ ਹੀ ਬੂਟੇ ਆ, ਪਰ ਕਿੰਨੀ ਸਾਰੀ ਹੋ ਜਾਂਦੀ ਹੈ ਇਹਦੇ ਨਾਲ ਪਾਲਕ। ਇੱਥੇ ਵੀ ਹਲਦੀ, ਮਤਲਬ ਜੇ ਪਰੌਂਠਾ ਵਗੈਰਾ ਬਣਾਉਣਾ ਹੋਵੇ ਨਾ ਤਾਂ ਤਾਜ਼ੀ ਪਾਲਕ ਤੋੜ ਕੇ ਆਪਾਂ ਬਣਾ ਲਈਦਾ ਹੈ ਪਰੌਂਠਾ। ਕੁਝ ਕੁ ਪਲਾਂਟ ਨੇ ਜਿਹੜੇ ਗਰਮੀਆਂ ਦੇ ਸੀ, ਉਹਨਾਂ ਦੀ ਰੁੱਤ ਹੁਣ ਖਤਮ ਹੋ ਰਹੀ ਹੈ, ਉਹ ਮੁਰਝਾ ਰਹੇ ਆ। ਇਹਦੇ 'ਤੇ ਵੀ ਵਾਈਟ ਵਾਈਟ ਫਲਾਵਰ ਲੱਗਦੇ ਆ, ਇਹ ਵੀ ਹੁਣ ਇੱਕ ਵਾਰੀ ਖਤਮ ਵਰਗਾ ਹੀ ਆ, ਆਪੇ ਸੈੱਟ ਹੋ ਜਾਂਦੇ ਆ, ਮੈਂ ਉਖਾੜਦੀ ਨਹੀਂ ਹੈਗੀ। ਜਿਵੇਂ ਮੌਸਮ ਚੇਂਜ ਹੁੰਦਾ ਆ ਫਿਰ ਆਪਣੇ ਆਪ ਸੈੱਟ ਹੋ ਜਾਂਦੇ ਨੇ ਇਹ। ਇਹਦੇ 'ਤੇ ਜਾਮਨੀ ਕਲਰ ਦੇ ਫਲਾਵਰ ਆਉਂਦੇ ਨੇ, ਪਰਪਲ ਜਿਹੇ ਕਲਰ ਦੇ। ਇੱਥੇ ਕੜੀ ਪੱਤਾ ਲੱਗਿਆ ਹੋਇਆ, ਸਨੇਕ ਪਲਾਂਟ। ਇਹ ਛੋਟੀ ਜਿਹੀ ਅਪਡੇਟ ਦੇਣੀ ਸੀ ਬਸ। ਤੇ ਅੱਜ ਹੈਗੀ ਹੈ ਤਰੀਕ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ।
ਤੇ ਇੱਥੇ ਇਹਨਾਂ ਛੋਟੇ ਛੋਟੇ ਜਿਹੜੇ ਹੈਗੇ ਆ ਗਰੋ ਬੈਗ ਸਮਝ ਲਓ, ਇਹਦੇ ਵਿੱਚ ਇੱਕ 'ਚ ਮੈਂ ਸੋਇਆ ਲਗਾਇਆ ਅੱਜ ਤੇ ਇੱਕ 'ਚ ਲਗਾਈ ਹੈ ਮੇਥੀ। ਇਹ ਹੁਣ ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਆਉਂਦੇ ਆ। ਇਹ ਅੱਜ ਹੀ ਬੀਜ ਪਾਏ ਆ ਮੈਂ। ਹੁਣ ਤਾਂ ਗਾਰਡਨ ਭਾਈ ਸਾਡਾ ਮਿੰਨੀ ਗਾਰਡਨ ਜ਼ਿਆਦਾ ਹੀ ਮਿੰਨੀ ਰਹਿ ਗਿਆ। ਪਹਿਲਾਂ ਪੁਰਾਣੇ ਘਰ ਬਹੁਤ ਸਾਰੇ ਪਲਾਂਟ ਲੱਗੇ ਹੁੰਦੇ ਸੀਗੇ, ਇੱਥੇ ਪਤਾ ਨਹੀਂ ਕੁਝ ਗਰੋ ਵੀ ਨਹੀਂ ਹੁੰਦੇ ਚੰਗੀ ਤਰ੍ਹਾਂ, ਪਤਾ ਨਹੀਂ ਕੀ ਚੱਕਰ ਆ। ਆ ਬੋਰੀ 'ਚ ਵੀ ਦੇਖਦੇ ਆ ਕੁਝ ਲਗਾਵਾਂਗੇ। ਇਹਨੂੰ ਤਾਂ ਹਜੇ ਰਿਫਲ ਕਰ ਰਹੇ ਆ। ਨੀਚੇ ਸਾਰਾ ਕਚਰਾ ਪਾ ਕੇ, ਕਿਚਨ ਵੇਸਟ, ਫਿਰ ਆਹ ਵਾਲੀ ਮਿੱਟੀ ਜਿਹੜੀ ਹੈ ਉੱਪਰ ਪਾ ਕੇ ਫਿਰ ਇਹਦੇ ਵਿੱਚ ਵੀ ਲਗਾ ਦਾਂਗੇ ਕੁਛ। ਇਹ ਸੀਗਾ ਸਾਡਾ ਛੋਟਾ ਜਿਹਾ ਵਲੌਗ ਗਾਰਡਨਿੰਗ ਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਗਾਰਡਨ ਕਿੱਦਾਂ ਦਾ ਲੱਗਿਆ ਮੇਰਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਘਰ ਦੀ ਚੀਜ਼ ਦਾ ਤਾਂ ਸਵਾਦ ਹੀ ਵੱਖਰਾ। ਇੰਨੀ ਵਧੀਆ ਖੁਸ਼ਬੂ ਆ ਰਹੀ ਆ। ਮਾਰਕੀਟ ਤੋਂ ਕਰੇਲੇ ਲੈ ਕੇ ਆਈਏ ਨਾ, ਉਹਨਾਂ 'ਚ ਖੁਸ਼ਬੂ ਨਹੀਂ ਹੁੰਦੀ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਚਲੋ ਜੀ, ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰਿਓ ਜੀ। Thank you so much.